ਹਾਂਜੀ ਵੜੈਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਔਲਖ ਸਾਹਿਬ।
ਕੀ ਹਾਲ, ਠੀਕ ਠਾਕ ਜੀ?
ਵਧਾਈਆਂ ਤੁਹਾ ਵਧਾਈਆਂ ਤੁਹਾਨੂੰ। ਪੰਥ ਨੇ ਸਮੁੱਚੇ ਤੌਰ ਤੇ ਪੰਥ ਨੇ ਸਮੁੱਚੇ ਤੌਰ ਤੇ ਕਾਰਗੁਜ਼ਾਰੀ ਜਿੰਨੀ ਹੈਗੀ ਪੰਥ ਦੀ ਸਮੁੱਚੀ, ਉਹਨੇ ਇੱਕ ਸੁਨੇਹਾ ਦੇ ਦਿੱਤਾ ਕਿ ਪੰਜਾਬ ਦੇ ਲੋਕ ਹੁਣ ਜ਼ਰੂਰ ਇਹ ਚਾਹੁੰਦੇ ਨੇ ਕਿ ਮੁੜ ਜਿਹੜਾ ਹੈਗਾ ਨਾ ਪੰਥ ਜਿਹੜਾ ਹੈਗਾ ਅਕਾਲੀ ਦਲ ਦੇ ਰੂਪ ਦੇ ਵਿੱਚ ਸੰਗਠਿਤ ਹੋਵੇ, ਜਿੰਨਾ ਖਿੰਡ ਰਿਹਾ ਉਹ ਖਿੰਡੇ ਨਾ, ਖਿੰਡਣ ਦੀ ਬਜਾਏ ਸੰਗਠਿਤ ਹੋਵੇ ਤੇ ਪੰਜਾਬ ਦੀ ਵਾਗਡੋਰ ਸੰਭਾਲੇ।
ਮੈਂ ਸੋਚਿਆ ਪੰਥ ਨੂੰ ਵਧਾਈਆਂ ਜੀ। ਯਾ
ਮੈਨੂੰ ਜਾਪਦਾ ਅੱਕ ਚੁੱਕੇ ਨੇ ਲੋਕ।
ਬਿਲਕੁਲ ਜੀ। ਤਰਨਤਾਰਨ ਸਾਹਿਬ ਦੀ ਜਿਹੜੀ ਜਿਮਨੀ ਚੋਣ ਆ ਜਾਂ ਤਰਨਤਾਰਨ ਸਾਹਿਬ ਦੀ ਜਿਹੜੀ ਇਹਨਾਂ ਪੰਥਕ ਸੀਟ ਕਹਿੰਦੇ ਕਿਹਾ ਕਹੀ ਜਾਂਦੀ ਆ, ਉਹ ਨਾਮ ਦੀ ਨਹੀਂ ਪੰਥਕ ਸੀਟ, ਉਹ ਵਾਕਈ ਉਹ ਪੰਥਕ ਸੀਟ ਹੀ ਨਿਕਲੀ। ਤਾਂ ਕਿ ਉਹ ਪੰਥ ਦਾ ਸ਼ੁਰੂਆਤ ਜਿਹੜਾ ਸੰਗਠਿਤ ਹੋਣ ਦਾ ਪੰਥ ਦਾ ਪ੍ਰੋਗਰਾਮ ਸੀ ਸਾਰਾ ਉੱਥੋਂ ਸ਼ੁਰੂ ਹੋਇਆ, ਝਬਾਲ ਤੋਂ ਸ਼ੁਰੂ ਹੋਇਆ ਸੀ। ਪਹਿਲੇ ਜਿਹੜੇ ਪ੍ਰਧਾਨ ਬਣੇ ਸੀਗੇ ਆ ਸਮੁੱਚਾ ਝਬਾਲ, ਉਹ ਉੱਥੋਂ ਉਸੇ ਹਲਕੇ ਤੋਂ ਸ਼ੁਰੂ ਹੋਇਆ ਸੀ ਤੇ ਉੱਥੇ ਪੂਰਾ ਗੇੜਾ ਖਾ ਕੇ ਅੱਜ ਦੁਬਾਰਾ ਉਸੇ ਧਰਤੀ ਨੇ ਪੰਥ ਨੂੰ ਏਕਤਾ ਦੇ, ਇਕੱਠਤਾ, ਇਕਜੁੱਟਤਾ ਹੋਣ ਦੀ ਜਿਹੜੀ ਆ ਉਹ ਸੁਨੇਹਾ ਦਿੱਤਾ ਆ।
ਜੀ ਜੀ ਹਾਂਜੀ ਹਾਂਜੀ
ਇਹ ਚੋਣ, ਇਹ ਜਿਹੜੀ ਚੋਣ ਆ, ਇਹਨੇ ਖਾਸ ਕਰਕੇ ਸੁਨੇਹਾ ਇਹੀ ਦਿੱਤਾ ਆ ਸਮੁੱਚੇ ਪੰਥ ਨੂੰ ਇਕੱਠਾ ਹੋਣ ਦਾ।
ਬਿਲਕੁਲ ਜੀ।
ਤੇ ਬਾਕੀ ਆਪਾਂ ਚੋਣ ਦੇ ਵਿੱਚ ਜੋ ਗੱਲਬਾਤ ਹੋਈ ਆ ਉਹਦੇ ਬਾਰੇ ਆਪਾਂ ਅੱਗੇ ਗੱਲਬਾਤ ਕਰਦੇ ਆ।
ਹਾਂਜੀ
ਤਾਂ ਜਿਹੜਾ ਹੁਣ ਇਹ ਚਲੋ ਅਸੀਂ ਚੋਣ ਤਾਂ ਨਹੀਂ ਜਿੱਤ ਸਕੇ, ਇਹਦਾ ਚਲੋ ਸਰਕਾਰਾਂ ਦਾ ਧੱਕਾ ਬਥੇਰਾ ਚੱਲਦਾ ਆ। ਜਿਵੇਂ ਆਪਣੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਸਿੱਧਾ ਹੀ ਡੀਜੀਪੀ ਪੰਜਾਬ ਪੁਲਿਸ ਨੂੰ ਕਿਹਾ ਵੀ ਵਧਾਈ ਹੋਵੇ ਜੀ ਤੁਹਾਨੂੰ, ਪੰਜਾਬ ਪੁਲਿਸ ਨੇ ਇਹ ਚੋਣ ਜਿੱਤ ਲਈ ਆ।
ਹਾਂ, ਹਾਂਜੀ ਹਾਂਜੀ ਹਾਂ ਹਾਂ
ਹਾਂ, ਤੇ ਚਲੋ ਸਰਕਾਰਾਂ ਧੱਕੇ ਹੁੰਦੇ ਨੇ, ਪਰ ਸਾਨੂੰ ਕਿਸੇ ਤਰ੍ਹਾਂ ਨਿਰਾਸ਼ ਹੋਣ ਵਾਲੀ, ਇਹਦੇ ਸ਼੍ਰੋਮਣੀ ਅਕਾਲੀ ਦਲ ਨੂੰ ਖਾਸ ਕਰਕੇ ਨਿਰਾਸ਼ ਹੋਣ ਵਾਲੀ ਬਿਲਕੁਲ ਜੇ ਕੋਈ ਗੱਲ ਨਹੀਂ ਹੈਗੀ। ਤੇ ਸਾਰਾ ਅੱਗੇ ਜੇ ਰਲ ਕੇ ਚੱਲੋ ਤਾਂ ਇਹ ਜਿਹੜੀਆਂ ਮਾੜੇ ਮੋਟੇ ਕਸਰ ਰਹਿ ਗਈਆਂ ਨੇ ਇਹ ਵੀ ਨਿਕਲ ਜਾਣਗੀਆਂ। ਤੇ ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਦਿਓ, ਫਿਰ ਕੀ ਕਹਿਣਾ ਚਾਹੋਗੇ?
ਅਕਸਰ ਮੈਂ ਗੱਲ ਕਰ ਹੀ ਰਿਹਾ ਸੀ ਕਿ ਅੱਕ ਚੁੱਕੇ ਨੇ ਲੋਕ।
ਹਾਂਜੀ
ਇਹ ਜਿਹੜੀਆਂ ਪੰਜਾਬ ਤੋਂ ਬਾਹਰ ਦੀਆਂ ਸ਼ਕਤੀਆਂ ਦੇ ਅਧੀਨ ਕੰਮ ਕਰਨ ਵਾਲੇ ਲੋਕ ਨੇ, ਚਾਹੇ ਉਹ ਕਾਂਗਰਸ ਹੋਵੇ ਤੇ ਚਾਹੇ ਆਮ ਆਦਮੀ ਪਾਰਟੀ ਹੋਵੇ, ਇਹ ਜਿੱਤ ਜਿਹੜੀ ਹੈਗੀ ਸਰਕਾਰੀ ਤੰਤਰ ਦੀ ਹੋਈ ਹੈ। ਇਹ ਜਿੱਤ ਜਿਹੜੀ ਹੈਗੀ ਜੇ ਕਹੋ ਵੀ ਪਾਰਟੀ ਦੇ ਰੂਪ ਦੇ ਵਿੱਚ ਹੋਈ ਆ, ਉਹ ਪਾਰਟੀ ਦੇ ਰੂਪ 'ਚ ਨਹੀਂ ਹੋਈ ਹੈਗੀ ਆ।
ਹਾਂਜੀ ਬਿਲਕੁਲ।
ਇਹ ਇਹ ਸਭ ਨੂੰ ਪਤਾ ਕਿ ਜੇ ਜਿੱਥੇ ਕਿਤੇ ਜਿਹੜੀ ਕੰਸਟੀਚੁਐਂਸੀ ਦੇ ਵਿੱਚ ਇਲੈਕਸ਼ਨ ਕਮਿਸ਼ਨ ਨੂੰ ਇੱਕ ਆਈਪੀਐਸ ਅਧਿਕਾਰੀ ਨੂੰ ਸਿਰਫ ਤਬਾਦਲਾ ਨਹੀਂ, ਸਸਪੈਂਡ ਕਰਨਾ ਪਵੇ ਵਧੀਕੀਆਂ ਕਰਕੇ, ਹੈ ਇਹ ਬਹੁਤ ਵੱਡੀ ਗੱਲ ਹੈ।
ਸਸਪੈਂਡ ਕਰਨਾ ਪਵੇ, ਜਿਹੜੀ ਖਾਸ ਗੱਲ ਹੈ ਸਸਪੈਂਡ ਕਰਨਾ ਪਵੇ। ਹਾਂ ਬਿਲਕੁਲ ਬਿਲਕੁਲ
ਇਸ ਇਸ ਪੱਧਰ ਦੇ ਅਧਿਕਾਰੀਆਂ ਵਾਸਤੇ ਇੱਕ ਬਦਲੀ ਵੀ ਬਹੁਤ ਵੱਡੀ ਗੱਲ ਹੁੰਦੀ ਹੈ ਕਿ ਕਿ ਉਹ ਤਾਂ ਹੁਣ ਲੱਗਦਾ ਹੈ ਕਿ ਇਹ ਭਰੋਸੇਯੋਗ ਨਹੀਂ ਰਿਹਾ ਅਧਿਕਾਰੀ, ਪਰ ਸਸਪੈਂਡ ਕਰ ਦੇਣਾ ਇਹ ਤਾਂ ਉਹ ਤੋਂ ਬਹੁਤ ਵੱਡੀ ਅੱਗੇ ਦੀ ਗੱਲ ਹੈ। ਇਸ ਚੀਜ਼ ਤੋਂ ਸਪਸ਼ਟ ਹੋ ਜਾਂਦਾ ਕਿ ਉੱਥੇ ਕੀ ਵਾਪਰ ਕੀ ਰਿਹਾ ਸੀ, ਕੀ ਹੋ ਕੀ ਰਿਹਾ ਸੀ। ਉਸ ਚੀਜ਼ ਨੂੰ ਹੋਰ ਵਿਆਖਿਆ ਕਰਨ ਦੀ ਲੋੜ ਹੈ ਹੀ ਨਹੀਂ, ਕਿਉਂਕਿ ਜਨਤਾ ਜਿਹੜੀ ਹੈਗੀ ਨਾ, ਆਮ ਲੋਕੀ ਨੇ ਜਿਹੜੇ, ਉਹ ਵੀ ਜਾਗਰੂਕ ਨੇ।
ਬਿਲਕੁਲ ਹੂੰ ਬਿਲਕੁਲ
ਅੱਜ ਤੋਂ ਵੀਹ ਤੀਹ ਸਾਲ ਪਹਿਲਾਂ ਵਾਲੀ ਗੱਲ ਨਹੀਂ ਹੈਗੀ, ਉਹ ਸਿਰਫ ਨਾਅਰਿਆਂ ਦੇ ਮਗਰ ਲੱਗ ਜਾਣਗੇ।
ਹਾਂਜੀ
ਉਹ ਜਾਣਦੇ ਨੇ ਕਿ ਤੰਤਰ ਕਿਵੇਂ ਕੰਮ ਕਰਦਾ ਤੇ ਉਹ ਤੰਤਰ ਨੇ ਕੰਮ ਕੀਤਾ।
ਹਾਂਜੀ
ਉਹ ਗਿਣਤੀ ਦੇ ਵਿੱਚ ਭਾਵੇਂ ਜਿੱਤ ਹੋਵੇ ਆਮ ਆਦਮੀ ਪਾਰਟੀ ਦੀ, ਪਰ ਉਹ ਅਖਲਾਕੀ ਜਿੱਤ ਨਹੀਂ ਹੈਗੀ ਆ।
ਨਹੀਂ, ਉਹਨੂੰ ਆਪਾਂ ਗਿਣਤੀ ਦੀ ਜਿੱਤ ਵੀ ਨਹੀਂ ਕਹਿ ਸਕਦੇ ਜੀ।
ਔਰ
ਉਹ ਜਿਹੜਾ ਉਹਨਾਂ ਦਾ ਕੈਂਡੀਡੇਟ ਜਾਂ ਉਮੀਦਵਾਰ ਜਿੱਤਿਆ ਆ, ਉਹ ਤਿੰਨ ਵਾਰ ਤਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਉਸੇ ਹਲਕੇ ਤੋਂ, ਉਸ ਕੰਸਟੀਚੁਐਂਸੀ ਤੋਂ ਜਿੱਤ ਚੁੱਕਿਆ ਆ। ਉਹਨੇ ਸਾਰੇ ਇਲਾਕੇ 'ਚ ਕੰਮ ਕੀਤੇ ਹੋਏ ਸੀ।
ਹਾਂਜੀ।
ਉਹਨਾਂ ਜਿਹੜੇ ਕੰਮ ਕੀਤਾ, ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਹੀ ਸਮੇਂ 'ਚ ਸਰਕਾਰ ਸਮੇਂ ਜਿਹੜੇ ਕੰਮ, ਉਹਦਾ ਲਾਹਾ ਲੈ ਕੇ ਉਹਨੇ ਦੂਜਾ ਇਹ ਜਿੱਤ ਪ੍ਰਾਪਤ ਕੀਤੀ ਹੈ।
ਹੂੰ।
ਉਹਦੇ ਵਿੱਚ ਇੱਕ ਹੋਰ ਗੱਲ ਦੇਖੋ, ਜਿਹੜਾ ਇੱਕ ਉਮੀਦਵਾਰ ਹੁੰਦਾ ਹੈ ਜਾਂ ਜਿਹੜਾ ਐਮ ਐਲ ਏ ਸੀਗਾ, ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਇੱਥੋਂ, ਉਹਦਾ ਜਿਹੜਾ ਪੀਏ ਸੀਗਾ ਉਹ ਬਾਗੀ ਹੋ ਕੇ ਝਾੜੂ ਪਾਰਟੀ ਤੋਂ ਉਹ ਵੋਟਾਂ ਉਹ ਖਲੋਤਾ ਸੀਗਾ, ਉਹਨੂੰ ਸਿਰਫ ਤੀਹ ਵੋਟਾਂ ਪਈਆਂ ਜੀ।
ਹਾਂਜੀ। ਹਾਂਜੀ। ਜੀ ਜੀ। ਹਾਂਜੀ।
ਠੀਕ ਹੈ, ਦੇਖੋ ਜਿਹੜਾ ਪੀਏ ਹੁੰਦਾ ਆ ਉਹ ਆਲਮੋਸਟ ਸਮਝ ਲਓ ਵੀ ਸੈਕੰਡ ਟੂ ਉਮੀਦਵਾਰ ਜਾਂ ਸੈਕੰਡ ਟੂ ਐਮਐਲਏ ਹੁੰਦਾ, ਸਾਰਾ ਸਾਰਾ ਕੰਮ ਧੰਦਾ ਉਹਦੇ ਥਰੂ ਚੱਲਦਾ ਹੁੰਦਾ ਹਨਾ।
ਹਾਂਜੀ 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 ਹਾਂਜੀ।
ਉਹਦੇ ਜਿਹੜੇ ਲਿੰਕਸ ਨੇ, ਉਹਦੇ ਜਿਹੜੀ ਜੋ ਜਾਣ ਪਛਾਣ ਆ, ਉਸ ਉਹਦੇ ਬਰਾਬਰ ਹੀ ਹੁੰਦੇ, ਜੇ ਚਲੋ ਵੱਧ ਨਹੀਂ ਤਾਂ ਘੱਟ ਵੀ ਨਹੀਂ ਕਿਸ ਤਰ੍ਹਾਂ ਹੁੰਦੀ।
ਹਾਂਜੀ ਹਾਂਜੀ।
ਤਾਂ ਉਹਨੂੰ ਵੇਖੋ, ਉਹਦੇ ਸਿਰਫ ਤੀਹ ਵੋਟਾਂ ਪਈਆਂ, ਮਤਲਬ ਝਾੜੂ ਦੀਆਂ ਵੋਟਾਂ ਤੀਹ ਸੀਗੀਆਂ।
ਹਾਂਜੀ।
ਉਹ ਤੀਹ ਜੇ ਮੰਨ ਲਓ ਉਮੀਦਵਾਰ ਤੇ ਹੋਰ ਲਾ ਲਓ ਪੰਜਾਹ ਸੌ ਹੋਰ ਲਾ ਲਓ, ਪੰਜ ਸੌ ਲਾ ਲਓ, ਪਰ ਬਾਕੀ ਜਿਹੜੀ ਸਾਰੀ ਵੋਟ ਆ ਉਹ ਅਕਾਲੀ ਵੋਟ ਹੀ ਉਹਨੂੰ ਆਪਣਾ ਜਿਹੜਾ ਹਰਮੀਤ ਸਿੰਘ ਸੰਧੂ ਉਹ ਲੈ ਕੇ ਗਿਆ ਆ।
ਹਾਂਜੀ ਹਾਂਜੀ। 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 ਅਤੇ ਦੇਖੋ ਤੁਸੀਂ ਇੱਕ ਹੋਰ ਗੱਲ, ਜਦੋਂ ਇਹ ਸੰਧੂ ਸਾਹਿਬ ਜਿਹੜੇ ਹੈਗੇ ਨੇ ਉਹ ਇਲਾਕੇ ਦੇ ਵਿੱਚ ਚੋਣ ਪ੍ਰਚਾਰ ਕਰਦੇ ਸੀ, ਕੰਮ ਤਾਂ ਉਹ ਗਿਣਾ ਰਹੇ ਸੀ ਜਿਹੜੇ ਉਹਨਾਂ ਨੇ ਅਕਾਲੀ ਸਰਕਾਰ ਵੇਲੇ ਕੀਤੇ ਨੇ।
ਹਾਂਜੀ, ਜਿਹੜੇ ਨੇ ਹਾਂ ਕੀਤੇ ਸੀ, ਬਿਲਕੁਲ। ਹਾਂ
ਠੀਕ ਹੈ, ਤੇ ਉਹ ਫਿਰ ਨਿੱਜੀ ਭੱਲ ਜਿਹੜੀ ਬਣੀ ਹੋਈ ਹੁੰਦੀ ਹੈ ਉਹ ਵੀ ਕੰਮ ਆਉਂਦੀ ਹੈ, ਕਿਉਂਕਿ ਉਹਨਾਂ ਨੇ ਇੱਕ ਉਹ ਛਤਰ ਛਾਇਆ ਤਾਂ ਸਾਧ ਸੁਖਬੀਰ ਸਿੰਘ ਦੀ ਵਿੱਚ ਕੰਮ ਕੀਤੇ ਸੀ ਨਾ।
ਹਾਂ ਕੰਮ ਆਉਂਦੇ, ਬਿਲਕੁਲ ਬਿਲਕੁਲ। ਹਾਂ
ਤੇ ਬਸ ਇਹੀ ਹੈ ਕਿ ਉਹ ਬੰਦੇ ਨੂੰ ਜਿਵੇਂ ਕਿਸੇ ਨੂੰ ਆਪਾਂ ਕੋਈ ਦੋ ਨੰਬਰ ਦੇ ਧੰਦੇ ਵਿੱਚ ਕੋਈ ਚੀਜ਼ ਖਰੀਦ ਲਈ ਦੀ ਹੈ, ਉਹਨਾਂ ਨੇ ਉਹ ਉਦੋਂ ਦੇ ਕੀਤੇ ਕੰਮਾਂ ਤੇ ਉਦੋਂ ਦੀ ਬਣੀ ਜਿਹੜੀ ਭੱਲ ਹੈ ਗੁੱਡਵਿਲ ਨੂੰ ਉਹਨਾਂ ਨੇ ਇੱਧਰ ਆ ਕੇ ਦੂਜੇ ਪਾਸੇ ਵਰਤ ਲਿਆ।
ਬਣਾ ਲਿਆ, ਬਿਲਕੁਲ। ਹੂੰ
ਤੇ ਭੱਲ ਤਾਂ ਉਹ ਅਸਲ ਚ ਅਕਾਲੀ ਦਲ ਦੀ ਸੀ।
ਬਿਲਕੁਲ
ਠੀਕ ਹੈ, ਹਾਂਜੀ। ਤੇ ਬਾਕੀ ਆ ਕਿ ਸੁਨੇਹਾ ਇਹ ਬਹੁਤ ਵੱਡਾ ਮਿਲਿਆ, ਤੇ ਜਿਹਦੀ ਪ੍ਰੋੜਤਾ ਆਪਣਾ ਅਕਾਲੀ ਦਲ ਤੋਂ ਵਿਰੁੱਧ ਚੋਣ ਲੜਨ ਵਾਲੇ ਸਰਦਾਰ ਮਨਦੀਪ ਮਨਦੀਪ ਸਿੰਘ ਨੇ ਵੀ ਕਰਤੀ, ਕਿ ਸਪਸ਼ਟ ਸ਼ਬਦਾਂ 'ਚ ਉਹਨਾਂ ਨੇ ਇਹ ਮੰਨ ਲਿਆ ਤੇ ਦੱਸ ਵੀ ਦਿੱਤਾ ਕਿ ਜੇ ਮੈਂ ਨਾ ਚੋਣ ਮੈਦਾਨ 'ਚ ਹੁੰਦਾ ਤੇ ਅਕਾਲੀ ਦਲ ਜਿੱਤਦਾ ਸੀ, ਤੇ ਜੇ ਅਸੀਂ ਜੇ ਅਸੀਂ ਦੋਵੇਂ ਜਿਹੜੇ ਹੈਗੇ ਨੇ ਕੈਂਡੀਡੇਟ ਉਹਨਾਂ ਦੀਆਂ ਵੋਟਾਂ ਜੋੜ ਲਈਏ ਤੇ ਫਿਰ ਤਾਂ ਕਿਤੇ ਵੱਧ ਜਾਂਦੀਆਂ ਨੇ।
ਕਰਤੀ, ਬਿਲਕੁਲ। ਜਿੱਦਾਂ ਬਿਲਕੁਲ ਜਿੱਦਾਂ ਸੀ। ਹਾਂਜੀ, ਕਿਤੇ ਵੱਧ ਜਾਂਦੀ, ਬਿਲਕੁਲ।
ਹਾਂਜੀ। ਸੋ ਸੋ ਗੱਲ ਪੰਥਕ ਵੋਟ ਤੇ ਬਹੁਤ ਹੈ ਉੱਥੇ ਸਾਰੀ, ਜਿਵੇਂ ਤੁਸੀਂ ਕਿਹਾ ਕਿ ਇਹ ਰਗਾਂ ਵਿੱਚ ਇਹਦੇ ਪੰਥ ਪੰਥ ਦਾ ਦਰਦ ਤੇ ਪੰਥ ਨਾਲ ਜੁੜਨਾ ਇਸ ਕੰਸਟੀਚੁਐਂਸੀ ਦੇ ਲੋਕਾਂ ਵਿੱਚ ਹੈਗਾ ਹੈ।
ਹਾਂ
ਤੇ ਬਸ ਇਹੀ ਹੈ ਕਿ ਕਿਵੇਂ ਹੁਣ ਉਹਨਾਂ ਕੁਝ ਲੋਕਾਂ ਦਾ ਜਿਨ੍ਹਾਂ ਨੇ ਅੱਗੇ ਮਨਦੀਪ ਸਿੰਘ ਨੂੰ ਵੀ ਵਰਤਿਆ ਹੈ, ਤੇ ਜਿਹੜੇ ਬਾਹਰੀ ਸ਼ਕਤੀਆਂ ਜਿਹੜੀਆਂ ਹੈਗੀਆਂ ਦਿੱਲੀ ਜਾਂ ਹੋਰ ਕਿਸੇ ਇੰਡੀਅਨ ਕਹਿ ਲਓ ਏਜੰਸੀਜ਼ ਦੇ ਦਬਾਅ ਥੱਲੇ ਜਾਂ ਉਹਨਾਂ ਦੀ ਦੇਖ ਰੇਖ 'ਚ ਕੰਮ ਕਰਦੀਆਂ ਨੇ, ਉਹ ਇਸ ਤਰ੍ਹਾਂ ਜਿਹੜੇ ਕਈ ਕੁਰਬਾਨੀ ਵਾਲੇ ਪਰਿਵਾਰ ਨੇ ਉਹਨਾਂ ਨੂੰ ਵਰਤ ਜਾਂਦੇ ਨੇ।
ਵਰਤ ਲੈਂਦੇ ਨੇ, ਬਿਲਕੁਲ ਹਾਂ।
ਜਿਵੇਂ ਤੁਹਾਨੂੰ ਮਿਸਾਲ ਦਿੰਦਾ ਮੈਂ, ਜਦੋਂ ਬੀਬੀ ਜਗੀਰ ਕੌਰ ਦੇ ਵਿਰੁੱਧ ਉਹ ਖੜੇ ਸੀ ਬੀਬੀ ਖਾਲੜਾ, ਹੁਣ ਵੇਖੋ ਉਦੋਂ ਉਦੋਂ ਉਹ ਉਹ ਖੜੇ ਸੀ ਉਹਦੇ ਸੁਖਪਾਲ ਸਿੰਘ ਖਹਿਰੇ ਦੀ ਪਾਰਟੀ ਵੱਲੋਂ, ਤੇ ਤੁਸੀਂ ਦੇਖੋ ਕਿ ਕਿਵੇਂ ਵਰਤ ਜਾਂਦੇ ਨੇ ਲੋਕ।
ਹਾਂਜੀ ਬਿਲਕੁਲ ਹਾਂ। ਪਾਰਟੀ ਹਾਂਜੀ।
ਤੇ ਕਿਉਂਕਿ ਇਸ ਤਰ੍ਹਾਂ ਹੁੰਦਾ ਜੀ, ਮੈਂ ਬੜੀ ਇੱਕ ਜ਼ਰੂਰੀ ਗੱਲ ਇਹ ਕਰਨੀ ਚਾਹੁੰਦਾ ਹਾਂ ਕਿ ਆਪਣੇ ਜਿਹੜੇ ਸ਼ਹੀਦ ਹੁੰਦੇ ਨੇ, ਹੁਣ ਜਸਵੰਤ ਸਿੰਘ ਖਾਲੜਾ ਸਾਹਿਬ ਵਰਗਾ ਸ਼ਹੀਦ ਕੋਈ ਧਰਤੀ ਤੇ ਜੰਮਣਾ ਔਖਾ ਹੈ।
ਦੇਖੋ ਜੀ, ਕਿਵੇਂ ਕੋਈ ਅਕਾਲੀ ਉਹਨਾਂ ਵਿਰੁੱਧ ਗੱਲ ਕਰ ਸਕੂਗਾ ਜਿਹੜਾ ਪੰਥਕ ਹਿਰਦਾ ਆ।
ਨਹੀਂ, ਮੇਰੀ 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 ਗੱਲ ਮੇਰੀ ਗੱਲ ਕਰਨ ਦਿਓ।
ਹਾਂਜੀ ਹਾਂਜੀ
ਉਹਨਾਂ ਵਰਗਾ ਬੜਾ ਜੰਮਣਾ ਔਖਾ ਹੈ, ਪਰ ਉਹਨਾਂ ਦੇ ਜਿਹੜਾ ਅੱਗੇ ਪਰਿਵਾਰ ਹੈ, ਇਹ ਜ਼ਰੂਰੀ ਨਹੀਂ ਕਿ ਉਹਨਾਂ ਦੀ ਜਿਹੜੀ ਕਮਿਟਮੈਂਟ, ਉਹਨਾਂ ਦੀ ਜਿਹੜੀ ਹੈਗੀ ਸੋਚ ਦਾ ਤੇ ਸਿਆਸੀ ਚੀਜ਼ਾਂ ਨੂੰ ਸਮਝਣ ਦਾ ਪਕੜ ਉਸ ਪੱਧਰ ਦੀ ਹੋਵੇ ਜੋ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਸੀ।
ਬਿਲਕੁਲ ਜੀ ਹਾਂ। ਹਾਂ
ਇਹ ਸਪਸ਼ਟ ਹੋ ਗਿਆ ਜਦੋਂ ਖਾਲੜਾ ਸਾਹਿਬ ਦੀ ਬੀਬੀ ਖਾਲੜਾ ਉਸ ਸੁਖਪਾਲ ਸਿੰਘ ਖਹਿਰੇ ਤੇ ਕਹਿਣ ਦੇ ਉੱਤੇ, ਉਹਦੇ ਚਿੰਨ੍ਹ ਦੇ ਉੱਤੇ ਅਕਾਲੀ ਦਲ ਤੋਂ ਵਿਰੁੱਧ ਚੋਣ ਲੜਨ ਵਾਸਤੇ ਤਿਆਰ ਹੋ ਗਈ, ਜਿਹੜਾ ਖਾਲੜਾ ਸੌਰੀ ਜਿਹੜਾ ਖਹਿਰਾ ਕਾਂਗਰਸ ਦਾ, ਉਸ ਕਾਂਗਰਸ ਦਾ ਐਮ ਐਲ ਏ ਰਹਿ ਚੁੱਕਿਆ ਸੀ ਜਿਨ੍ਹਾਂ ਨੇ ਅਕਾਲ ਤਖਤ ਢਾਇਆ।
ਸਾਰੇ ਹੀ ਬਿਲਕੁਲ ਹਾਂ ਬਿਲਕੁਲ।
ਸੋ ਇਹ ਚੀਜ਼ਾਂ ਨੂੰ ਪੜਚੋਲ ਕਰਨ ਦੀ ਲੋੜ ਹੈ ਪੰਥ ਨੂੰ, ਸਮੁੱਚੇ ਪੰਥ ਨੂੰ, ਕਿ ਸਤਿਕਾਰ ਵੱਖਰੀ ਚੀਜ਼ ਹੈ। ਸਿਆਸੀ ਜਦੋਂ ਲੜਾਈ ਦੀ ਗੱਲ ਆਉਂਦੀ ਹੈ ਉਦੋਂ ਮੇਰਾ ਜਿਕਣਾ ਕਹਿੰਦੇ ਮੈਂ ਸਨਿਮਰ ਬੇਨਤੀ ਸਮੂਹ ਜਿਹੜੇ ਹੈਗੇ ਸ਼ਹੀਦ ਪਰਿਵਾਰ ਉਹਨਾਂ ਨੂੰ ਕਰਨੀ ਚਾਹਾਂਗਾ ਕਿ ਤੁਸੀਂ ਜਜ਼ਬਾਤ ਵਿੱਚ ਆ ਕੇ ਜਾਂ ਕਿਸੇ ਨਿੱਜੀ ਰੰਜਿਸ਼ ਗੁੱਸੇ ਵਿੱਚ ਆ ਕੇ ਇਹੋ ਜਿਹੇ ਕਦਮ ਨਾ ਚੁੱਕੇ ਜਾਣ ਜਿਹਦੇ ਨਾਲ ਸਮੁੱਚੇ ਪੰਥ ਦਾ ਨੁਕਸਾਨ ਹੋਵੇ। ਹੁਣ ਦੇਖੋ, ਇੱਕ ਚੀਜ਼ ਮੈਂ ਦੁਬਾਰਾ ਸਟ੍ਰੈਸ ਕਰਨੀ ਚਾਹੁੰਦਾ ਬੀਬੀ ਖਾਲੜਾ ਸਾਹਿਬ ਵਾਲੀ ਗੱਲ ਤੇ, ਕਿਆ ਅੱਜ ਉਹੀ ਸੁਖਪਾਲ ਸਿੰਘ ਖਹਿਰਾ ਬੀਬੀ ਖਾਲੜਾ ਦੇ ਕਹਿ ਸਕਦਾ ਕਿ ਜਸਵੰਤ ਸਿੰਘ ਖਾਲੜਾ ਸਾਹਿਬ ਦੀ ਵੱਡੀ ਕੁਰਬਾਨੀ ਸੀ ਤੇ ਅਸੀਂ ਉਹਦੀ ਪ੍ਰੋੜਤਾ ਕਰਦੇ ਹਾਂ? ਉਹ ਕਦੇ ਨਹੀਂ ਕਹੇਗਾ।
ਕਦੇ ਨਹੀਂ ਕਹਿ ਸਕਦਾ।
ਪਰ ਉਦੋਂ ਭੁੱਲ ਕਰ ਗਏ ਬੀਬੀ ਜੀ ਤੇ ਉਹਦੇ ਪਿੱਛੇ ਲੱਗ ਕੇ ਉਹ ਅਕਾਲੀ ਦਲ ਦੇ ਕੈਂਡੀਡੇਟ ਦੇ ਵਿਰੁੱਧ ਹੋ ਗਏ।
ਹਾਂ ਨਾ ਆ ਬੀਬੀ ਜੀ ਨੇ ਹੁਣ ਫਿਰ ਵੇਖ ਲਓ ਜੀ, ਬਗਾਨੀਆਂ ਸ਼ਕਤੀਆਂ ਦੇ।
ਹਾਂ ਹਾਂ, ਮੈਂ ਫਿਰ ਉਹੀ ਕਹਿ ਰਿਹਾ, ਜਿਹੜੀ ਮੈਂ ਗੱਲ ਕੀਤੀ ਸੀ ਕਿ ਨਿੱਜੀ ਕਈ ਵਾਰ ਰੰਜਿਸ਼ਾਂ, ਰੋਸ, ਗੁੱਸੇ ਹੁੰਦੇ ਨੇ, ਉਹਦੇ ਅਧੀਨ ਉਹ ਹੁਣ ਵੀ ਅੱਜ ਬੀਬੀ ਜੀ ਕਹਿ ਗਏ ਕਿ ਜੀ ਇਹਨਾਂ ਨੇ ਚਿੱਠੀ ਲਿਖੀ ਹੈ, ਉਹ ਨਾ ਤਾਂ ਕਦੇ ਚਿੱਠੀ ਨੂੰ ਸਾਹਮਣੇ ਪੇਸ਼ ਕਰ ਸਕਣਗੇ, ਉਹ ਨਾ ਹੀ ਕਰਨਗੇ ਤੇ ਨਾ ਕਰ ਸਕਣਗੇ, ਕਿਉਂਕਿ ਉਹ ਚਿੱਠੀ ਐਗਜ਼ਿਸਟ ਨਹੀਂ ਕਰਦੀ ਹੈਗੀ।
ਹਾਂ ਬਿਲਕੁਲ ਹਾਂ, ਉਹੀ ਗੱਲ ਇਹ ਕਰ ਸਕ ਹੈ ਹੀ ਨਹੀਂ ਗੀ ਜਦੋਂ। ਬਿਲਕੁਲ ਹਾਂ।
ਜਦੋਂ ਐਗਜ਼ਿਸਟ ਨਹੀਂ ਕਰਦੀ ਤਾਂ ਆਪਾਂ ਨੂੰ ਪੰਥ ਦਰਦੀਆਂ ਨੂੰ, ਉਹ ਕਿਤੇ ਵੀ ਬੈਠਾ, ਕਿਸੇ ਵੀ ਘਰ 'ਚ ਬੈਠਾ, ਕਿਸੇ ਪਾਰਟੀ 'ਚ ਬੈਠਾ, ਉਹਨੂੰ ਇਹੋ ਜਿਹੀਆਂ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਅਖੀਰ
ਹੂੰ ਤੁਹਾਡੇ ਕੋਲ ਝੂਠ ਨਾ ਬੋਲੇ।
ਜੀ, ਝੂਠ ਬੋਲ ਕੇ ਪ੍ਰਚਾਰ ਨਾ ਕਰੇ, ਠੀਕ ਹੈ,
ਹਾਂਜੀ ਹਾਂ, ਕੋਈ ਵੀ ਮਤਲਬ ਉਹੀ ਜਿਹੀ ਗੱਲ ਨਾ ਆਖੇ ਜਿਹੜੀ ਪੰਥ ਤੋਂ ਵਿਰੁੱਧ ਜਾਂਦੀ ਹੋਵੇ ਔਰ ਜਿਹਦਾ ਕੋਈ ਆਧਾਰ ਨਾ ਹੋਵੇ।
ਆਧਾਰ ਨਾ ਹੋਵੇ, ਬਿਲਕੁਲ
ਹਾਂਜੀ, ਇਹ ਚੀਜ਼ ਦੀ ਆਪਾਂ ਸਿਨਮਰ ਬੇਨਤੀ ਕਰ ਸਕਦੇ ਹਾਂ, ਬੀਬੀ ਜੀ ਚੰਗੀ, ਉਹ ਜਿਸ ਪਰਿਵਾਰ ਨਾਲ ਸੰਬੰਧ ਰੱਖਦੇ ਨੇ ਉਹਦਾ ਅੱਜ ਵੀ ਸਤਿਕਾਰ ਹੈ ਸਭ ਦੇ ਲੋਕਾਂ ਦੇ ਵਿੱਚ, ਮੇਰੇ ਵੀ ਤੁਹਾਡੇ ਵੀ, ਸਭ ਦਾ ਸਤਿਕਾਰ, ਸਭ ਸਤਿਕਾਰ ਕਰਦੇ ਨੇ, ਪਰ ਵਿਚਾਰਨ ਦੀ ਲੋੜ ਆ ਸਾਨੂੰ ਸਾਰਿਆਂ ਨੂੰ ਇਹ ਇਹਨਾਂ ਚੀਜ਼ਾਂ ਵਿੱਚ।
ਬਿਲਕੁਲ। ਵਿੱਚੋਂ ਹੁਣ ਕਈ ਸਾਡੇ ਵਿਰੋਧੀ ਜਿਹੜੇ ਨੇ ਸੁਖਬੀਰ ਸਿੰਘ ਬਾਦਲ ਤੇ ਬਿਲਕੁਲ ਨਜਾਇਜ਼ ਫਿਰ ਇਲਜ਼ਾਮ ਲਾ ਦਿੰਦੇ ਨੇ, ਕਦੇ ਉਹ ਸ਼ਹੀਦ ਕੌਂਕੇ ਸਾਹਿਬ ਜਥੇਦਾਰ ਕੌਂਕੇ ਦਾ ਪਰਿਵਾਰ ਦਾ ਲਾ ਦਿੰਦੇ ਨੇ, ਕਦੇ ਕੋਈ, ਹਾਲਾਂਕਿ ਉਹ ਸਾਰੇ ਪਰਿਵਾਰ ਵਾਰੀ-ਵਾਰੀ ਸੁਖਬੀਰ ਸਿੰਘ ਬਾਦਲ ਨੂੰ ਘਰ ਸੱਦ ਕੇ ਉਹਨਾਂ ਦਾ ਸਨਮਾਨ ਕਰ ਚੁੱਕੇ ਨੇ, ਸਾਰੇ ਉਹਨਾਂ ਨਾਲ ਚੱਲਦੇ ਨੇ, ਪਰ ਵਿਰੋਧੀ ਉਹਨਾਂ ਦਾ ਨਾਂ ਲੈ ਕੇ ਸੁਖਬੀਰ ਸਿੰਘ ਬਾਦਲ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਰਹਿੰਦੇ ਨੇ ਹਮੇਸ਼ਾ ਹੀ।
ਜੀ
ਤੇ ਇਹ ਜਿਹੜੀਆਂ ਚੀਜ਼ਾਂ ਨੇ ਹੁਣ ਪੰਥ ਨੂੰ ਇਹਨਾਂ ਗੱਲਾਂ ਨੂੰ ਸਮਝ ਲੈਣਾ ਚਾਹੀਦਾ ਆ, ਜਾਗ ਜਾਣਾ ਚਾਹੀਦਾ ਆ। ਬਹੁਤ ਚਿਰ ਹੋ ਗਿਆ, ਸਾਡਾ ਨੁਕਸਾਨ ਬਹੁਤ ਹੋ ਗਿਆ, ਪੰਥ ਦਾ ਹੋ ਗਿਆ, ਪੰਜਾਬ ਦਾ ਹੋ ਗਿਆ। ਵੇਖੋ ਕਿੱਥੋਂ ਕੁ ਤੱਕ ਅਸੀਂ ਹੁਣ ਇਹ ਇਹਨਾਂ ਦੇ ਜਿਹੜੇ ਭਲਾਵਿਆਂ ਚ ਆਣ ਕੇ ਅਸੀਂ ਪੰਥ ਪੰਜਾਬ ਦਾ ਨੁਕਸਾਨ ਕਰੀ ਜਾਵਾਂਗੇ।
ਬਿਲਕੁਲ ਜੀ। ਦੇਖੋ, ਆ ਤੁਸੀਂ ਉਹਨਾਂ ਦੀ ਗੱਲ ਕੀਤੀ ਆ ਜਥੇਦਾਰ ਕੌਂਕਾ ਸਾਹਿਬ ਦੀ, ਉਸ ਪਰਿਵਾਰ ਨੇ ਅੱਜ ਤੱਕ ਨਹੀਂ ਆਖਿਆ ਹੈਗਾ ਕਿ ਅਕਾਲੀ ਦਲ ਦਾ ਉਹਦੇ ਵਿੱਚ ਕੋਈ ਗਲਤ ਰੋਲ ਸੀ। ਉਹ ਉਹਨਾਂ ਨੂੰ ਬੁਲਾਉਂਦੇ ਨੇ, ਸੁਖਬੀਰ ਸਿੰਘ ਨੂੰ ਬੁਲਾਉਂਦੇ ਨੇ, ਤੇ ਪਹਿਲਾਂ ਜਦੋਂ ਮੇਰੇ ਖਿਆਲ ਜਦੋਂ ਉਹਨਾਂ ਦੀ ਸ਼ਹੀਦੀ ਹੋਈ ਹੈ, ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੀ ਮਿਲੇ ਸੀ ਉਸ ਪਰਿਵਾਰ ਨੂੰ ਜਾ ਕੇ।
ਬਿਲਕੁਲ ਹਾਂਜੀ, ਮਿਲੇ ਸੀ, ਹਾਂਜੀ
ਪਰ ਇੰਨੇ ਢੀਠ ਹੋ ਗਏ ਨੇ ਇਹ ਗਲਤ ਪ੍ਰਚਾਰ, ਕੂੜ ਪ੍ਰਚਾਰ ਕਰਨ ਵਾਲੇ, ਇਸ ਚੀਜ਼ ਦੀ ਸ਼ਰਮ ਇਹ ਨਹੀਂ ਕਰਦੇ ਹੈਗੇ ਕਿ ਅਸੀਂ ਫੇਰ ਉਹੀ ਗੱਲਾਂ ਕਹੀ ਜਾਂਦੇ ਹਾਂ ਕਿ ਜੀ ਬਾਦਲ ਸਾਹਿਬ ਉਹਦੇ ਵਾਸਤੇ ਜ਼ਿੰਮੇਵਾਰ ਨੇ।
ਬਿਲਕੁਲ ਬਿਲਕੁਲ
ਦੇਖੋ ਹੁਣ ਇਹ ਗੱਲ ਜਾਂਦੀ ਕਿੱਥੇ ਆ, ਗੰਭੀਰਤਾ ਨਾਲ ਵਿਚਾਰੋ ਕਿ ਉਹ ਸਾਰੇ ਲੋਕ ਜਿਹੜੇ ਬਾਰ-ਬਾਰ ਇਹਨਾਂ ਗੱਲਾਂ ਬਾਰੇ ਬਾਦਲ ਪਰਿਵਾਰ, ਸੁਖਬੀਰ ਸਿੰਘ ਬਾਦਲ ਤੇ ਵੱਡੇ ਬਾਦਲ ਸਾਹਿਬ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਇੱਕ ਅਸਫਲ ਕੋਸ਼ਿਸ਼ ਕਰੀ ਜਾ ਰਹੇ ਨੇ, ਉਹ ਔਰ ਬਰੀ ਕਿਹਨੂੰ ਕਰ ਰਹੇ ਨੇ?
ਬਿਲਕੁਲ ਹਾਂਜੀ,
ਬਰੀ ਤਾਂ ਉਹ ਕਾਂਗਰਸ ਨੂੰ ਕਰ ਰਹੇ ਨੇ ਜੀ।
ਉਹ ਹਾਂ ਬਿਲਕੁਲ, ਹਾਂ ਬਰੀ ਉਹਨਾਂ ਬਰੀ ਕਿਹਨੂੰ ਕਰ ਰਹੇ, ਕਾਤਲਾਂ ਨੂੰ ਕਰ ਰਹੇ।
ਹਾਂਜੀ, ਬਰੀ ਕਿਹਨੂੰ ਕਰ ਰਹੇ ਨੇ?
ਹਾਂਜੀ
ਅੱਛਾ, ਜੇ ਜੇ ਮੈਂ ਕਹਿੰਦਾ ਵੀ ਉਹਨਾਂ ਦਾ ਆਪਣਾ ਗੇਨ ਵੀ ਕੋਈ ਨਹੀਂ ਹੋ ਰਿਹਾ। ਦੇਖੋ ਵਿਡੰਬਨਾ ਜਿਹੜੀ ਅਸਲ 'ਚ ਇਸ ਸਾਰੀ ਸਿੱਖ ਸਿਆਸਤ ਦੇ ਵਿੱਚ ਪਿੱਛੇ ਲੁਕਵੀਂ ਗੱਲ ਜਿਵੇਂ ਚਾਲਾਂ ਚੱਲ ਰਹੀ ਨੇ, ਵਿਡੰਬਨਾ ਇਹ ਹੈ ਕਿ ਜਿਹੜੇ ਲੋਕਾਂ ਨੂੰ ਅੱਗੇ ਹੋ ਕੇ ਉਹ ਕਰ ਰਹੇ ਨੇ, ਉਹਨਾਂ ਦਾ ਆਪਣਾ ਕੁਝ ਠੀਕ ਵੀ ਨਹੀਂ ਹੋ ਰਿਹਾ, ਉਹਨਾਂ ਨੂੰ ਕੁਝ, ਉਹਨਾਂ ਦਾ ਕੁਝ ਵੱਟੀ ਦਾ ਵੀ ਨਹੀਂ ਕਿ ਉਹਨਾਂ ਨੂੰ ਕੁਝ ਫਾਇਦਾ ਹੋ ਰਿਹਾ।
ਹਾਂਜੀ ਹੂੰ ਬੱਤੀ ਬਿਲਕੁਲ
ਉਹ ਲੁਕਵੇਂ ਤਰੀਕੇ ਦੇ ਨਾਲ ਉਹਨਾਂ ਲੋਕਾਂ ਨੂੰ ਬਰੀ ਕਰ ਰਹੇ ਨੇ ਜਿਹੜੇ ਨੇ ਏਡਾ ਵੱਡੇ ਦਰਬਾਰ ਸਾਹਿਬ ਤੇ ਬਲੂ ਆਪਰੇਸ਼ਨ ਕਰਨ ਵਾਲੇ ਕਾਂਡ ਕੀਤੇ ਨੇ। ਸੋ ਇਸ ਬਾਰੇ ਅੱਛਾ ਇੱਕ ਮੈਂ ਹੋਰ ਵੀ ਆਖਾਂਗਾ ਅਕਾਲੀ ਦਲ ਨੂੰ ਦੇ ਜਿਹੜੇ ਜੁਝਾਰੂ ਵਰਕਰ ਨੇ, ਲੀਡਰਸ਼ਿਪ ਹੈ, ਕਿ ਇਹਨਾਂ ਗੱਲਾਂ ਬਾਰੇ ਪੈਸਿਵ ਅਪਰੋਚ ਤੋਂ ਥੋੜਾ ਜਿਹਾ ਬਾਹਰ ਨਿਕਲਣ ਦੀ ਲੋੜ ਹੈ।
ਬਾਹਰ ਨਿਕਲ ਗਏ ਅਟੈਕ ਹੀ, ਹਾਂਜੀ ਬਿਲਕੁਲ।
ਹਾਂ, ਇਹ ਪੈਸਿਵ ਅਪਰੋਚ ਹੈ ਨਾ ਜਿਹੜੀ ਕਿ ਚਲੋ ਉਹਨਾਂ ਨੂੰ ਬੋਲੀ ਜਾਣ ਦਿਓ, ਠੀਕ ਹੈ।
ਹੁਣ ਅਸੀਂ ਬਹੁਤ ਸੁਰੱਖਿਆ ਕਰ ਹਾਂ
ਸਾਡਾ ਪੱਧਰ ਜਿਹੜਾ ਹੈਗਾ ਉਹ ਤਰਕ ਦੇ ਆਧਾਰਿਤ ਸੰਵੇਦਨ ਸੰਵੇਦਨਸ਼ੀਲਤਾ ਨੂੰ ਦੇ ਨਾਲ ਜੁੜ ਕੇ ਹੋਣਾ ਚਾਹੀਦਾ ਹੈ ਔਰ ਤੱਥਾਂ ਦੇ ਆਧਾਰਿਤ ਹੋਣਾ ਚਾਹੀਦਾ ਹੈ।
ਬਿਲਕੁਲ।
ਪਰ ਮੇਰਾ ਖਿਆਲ ਹੈ ਹੁਣ ਸਮਾਂ ਆ ਗਿਆ ਕਿ ਜਦੋਂ ਇੱਕ ਜਿਹੜੀ ਅਪੋਲੋਜੈਟਿਕ ਪੈਸਿਵ ਅਪਰੋਚ ਹੈ ਨਾ, ਉਸ ਸਥਿਤੀ ਚੋਂ ਅਕਾਲੀ ਦਲ ਨੂੰ ਬਾਹਰ ਨਿਕਲ ਕੇ ਇਹਨਾਂ ਨੂੰ ਜਿਹਨੂੰ ਕਹਿੰਦੇ ਕਹਿੰਦੇ ਆ ਨਾ ਕਿ ਅੱਗੇ ਵੱਧ ਕੇ ਇਹਨਾਂ ਗੱਲਾਂ ਦਾ ਜਵਾਬ ਦੇਣਾ ਤੇ ਇਹਨਾਂ ਗੱਲਾਂ ਦੇ ਝੂਠ ਨੂੰ ਨਤਾਰਨ ਦੀ ਲੋੜ ਹੈ।
ਹੁਣ ਉਹਦਾ ਫਾਇਦਾ ਨਹੀਂ ਹੋ ਰਿਹਾ ਜੀ। ਦੇਖੋ ਕਿੰਨਾ ਚਿਰ ਹੋ ਗਿਆ ਸੀ, ਕਿੰਨਾ ਚਿਰ ਹੋ ਗਿਆ ਸੀ ਅਪੋਲੋਜੈਟਿਕ, ਅਸੀਂ ਪੈਸਿਵ ਅਪਰੋਚ ਉੱਪਰ, ਪਰ ਅਗਲਿਆਂ ਨੇ ਤਾਂ ਖਹਿੜਾ ਛੱਡਣਾ ਨਹੀਂ।
ਹਾਂਜੀ, ਨਾ ਉਹ ਨਹੀਂ,
ਉਹਨਾਂ ਦਾ ਤੁਹਾਨੂੰ ਖਤਮ, ਜਿੰਨਾ ਏਜੰਸੀਆਂ ਮਗਰ ਉਹਨਾਂ ਲੱਗੀਆਂ ਹੋਈਆਂ ਨੇ, ਜੋ ਉਹਨਾਂ ਦਾ ਜੋ ਵੀ ਕਾਰਵਾਈ ਉਹ ਚੱਲੀ, ਉਹਨਾਂ ਨੇ ਸਿਰਫ ਤੁਹਾਨੂੰ ਖਤਮ ਕਰਨਾ ਆ। ਤੁਸੀਂ ਕਿੰਨਾ ਚਿਰ ਪੈਸਿਵ, ਕਿੰਨਾ ਚਿਰ ਅਪੋਲੋਜੈਟਿਕ ਹੋ ਲਓਗੇ? ਅਖੀਰ ਤੁਹਾਨੂੰ ਉਹਨਾਂ ਅਟੈਕ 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 ਕਰਨਾ ਪੈਣਾ ਉਹਨਾਂ ਤੇ, ਉਹਨਾਂ ਨੂੰ ਹਮਲਾਵਰ ਨੀਤੀ ਅਪਣਾ ਕੇ ਫਿਰ ਅਸੀਂ ਇਹਨਾਂ ਨਾਲ ਹੋਣਾ।
ਬਿਲਕੁਲ ਬਿਲਕੁਲ।
ਹੁਣ ਦੇਖੋ ਇਹਦੇ ਵਿੱਚ ਇਹਨਾਂ ਨੇ ਜਦੋਂ ਮਨਦੀਪ ਸਿੰਘ ਨੂੰ ਖੜਾ ਕੀਤਾ ਆ, ਦੋ ਧਿਰਾਂ ਉਹਦੇ ਮਗਰ ਸੀਗੀਆਂ, ਇੱਕ ਅੰਮ੍ਰਿਤਪਾਲ ਸਿੰਘ ਦੀ ਧਿਰ ਤੇ ਦੂਸਰਾ ਜਿਹੜਾ ਆਪਣਾ ਹਰਪ੍ਰੀਤ ਸਿੰਘ ਦੀ ਧਿਰ।
ਔਰ ਹਾਂਜੀ ਹਾਂਜੀ ਹਾਂਜੀ
ਅੰਮ੍ਰਿਤਪਾਲ ਸਿੰਘ ਦੀ ਧਿਰ ਜਿਹੜੀ ਆ, ਹਫਤਾ ਦਸ ਦਿਨ ਪਹਿਲਾਂ ਉਹਨਾਂ ਦੇ ਵੀਡੀਓਜ਼ ਆ ਗਈਆਂ, ਆਡੀਓ ਲੀਕ ਹੋ ਗਈਆਂ ਵੀ ਉਹ ਸ਼ਰੇਆਮ ਕਹਿਣ ਲੱਗ ਪਏ ਸੀ ਵੀ ਨਹੀਂ, ਅਸੀਂ ਇਹਦੀ ਹਮਾਇਤ ਨਹੀਂ ਕਰਨੀ, ਜੇ ਇਹ ਐਮਐਲਏ ਬਣ ਗਿਆ ਤਾਂ ਸਾਡੇ ਬਰਾਬਰ ਦਾ ਸ਼ਰੀਕ ਬਣ ਜਾਊਗਾ। ਦੇਖੋ ਉਹਨਾਂ ਦਾ ਆਪਦਾ ਪਾਲਾ ਸੁੱਝਣਾ ਸ਼ੁਰੂ ਹੋ ਗਿਆ।
ਜੀ ਜੀ
ਤੇ ਚਲੋ ਹਰਪ੍ਰੀਤ ਸਿੰਘ ਦੀ ਧਿਰ ਦੇ ਪੱਲੇ ਤਾਂ ਵੈਸੇ ਹੀ ਕੱਖ ਨਹੀਂ ਸੀ, ਉਹਦੀ ਤਾਂ ਆਪਾਂ ਬਾਹਲੀ ਨਹੀਂ ਗੱਲ ਕਰਦੇ।
ਹਾਂਜੀ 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 ਹਾਂਜੀ
ਹਫ਼ਤਾ ਕੁ ਪਹਿਲਾਂ ਇਹਨਾਂ ਨੇ ਗੁਪਤ ਤੌਰ ਤੇ ਇਹ ਕਹਿ ਦਿੱਤਾ ਸੀ ਵੀ ਅਸੀਂ ਇਹਦੀ ਹਮਾਇਤ ਨਹੀਂ ਕਰਨੀ, ਤੇ ਹੁਣ ਉਹ ਬਿਲਕੁਲ ਉਹਨਾਂ ਦੇ ਆਡੀਓ ਆ ਗਈਆਂ ਸੀ ਉਹਨਾਂ ਦੀਆਂ, ਤੇ ਉਹ ਉਸ ਤੋਂ ਬਾਅਦ ਨਾਲ ਤੁਰੇ ਵੀ ਨਹੀਂ ਕੋਈ ਬਾਹਲਾ।
ਹਾਂਜੀ ਆ ਗਿਆ, ਆ ਗਿਆ ਇਹ ਗੱਲ। ਜੀ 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 ਹਾਂਜੀ
ਤੇ ਫਿਰ ਦੋਸਤੋ ਇਹ ਸਿਵਾਏ ਮਨਦੀਪ ਸਿੰਘ ਨੂੰ ਖੜਾ ਕਰਨ ਵਾਲੇ ਲੋਕ ਜਿਹੜੇ ਸ੍ਰੀ ਪੰਥਕ ਵੋਟ ਨੂੰ ਖਿਲਾਰਾ ਪਾਉਣ ਨੂੰ ਤਾਂ ਜਾਂ ਝਾੜੂ ਨੂੰ ਫਾਇਦਾ ਉਠਾਉਣ ਤੋਂ ਹੋਰ ਕਰ ਕੀ ਰਹੇ ਸੀ ਫਿਰ ਉਹ?
ਹਾਂਜੀ। ਦੇਖੋ ਉਹ ਕਰਨਾ ਤਾਂ ਦੇਖੋ ਆਪਾਂ ਪਹਿਲਾਂ ਤੁਸੀਂ ਵੀ ਸਪਸ਼ਟ ਕਰ ਦਿੱਤਾ ਹੈ ਕਿ ਨਿਸ਼ਾਨਾ ਵੋਟ ਨੂੰ ਖਿੰਡਾਉਣ ਦਾ ਸੀ, ਉਹ ਉਹਨਾਂ ਨੇ ਖਿੰਡਾਈ ਹੈ, ਠੀਕ ਹੈ, ਉਹਨਾਂ ਦੇ ਪੱਲੇ ਕੁਝ ਨਹੀਂ ਪਿਆ।
ਹਾਂ
ਠੀਕ ਹੈ, ਜਿਹੜੀਆਂ ਸ਼ਕਤੀਆਂ ਜਿਹੜੀਆਂ ਹੈਗੀਆਂ ਚਾਹੁੰਦੀਆਂ ਨੇ ਕਿ ਅਕਾਲੀ ਦਲ ਦਾ ਸਪੇਸ ਸੁੰਗੜੇ ਤੇ ਪੰਥਕ ਜਿਹੜੇ ਖਿੰਡਿਆ ਰਹੇ, ਉਹਨਾਂ ਨੂੰ ਗੇਨ ਹੋਣਾ ਸੀ, ਉਹਨਾਂ ਨੂੰ ਹੋ ਗਿਆ, ਠੀਕ ਹੈ।
ਬਿਲਕੁਲ।
ਔਰ ਮੈਂ ਇੱਕ ਤੁਹਾਨੂੰ ਹੋਰ ਦੱਸਦਾ, ਇੱਕ ਚੀਜ਼ ਮੇਰੀ ਗੱਲ ਨੋਟ ਕਰਕੇ ਰੱਖਿਓ ਕਿ ਹੁਣ ਜਿਹੜਾ ਸਮਾਂ ਆਏਗਾ, ਇੱਕ ਸਾਲ ਦਾ ਲਗਭਗ ਸਮਾਂ, ਇਹਦੇ ਵਿੱਚ ਬਹੁਤ ਜ਼ਿਆਦਾ ਅਕਾਲੀ ਦਲ ਦੇ ਵਿਰੁੱਧ ਬੇਅਦਬੀਆਂ ਵਰਗੀਆਂ ਤੇ ਹੋਰ ਇਹੋ ਜਿਹੀਆਂ ਸਾਜ਼ਿਸ਼ਾਂ ਰਚੀਆਂ ਜਾਣਗੀਆਂ, ਕਿਉਂਕਿ ਉਹ ਉਹ ਅੰਦਰੋਂ ਘਾਬਰੇ ਨੇ ਲੋਕ ਜਿਹੜੇ ਅਕਾਲੀ ਦਲ ਦੇ ਵਿਰੋਧੀ ਨੇ ਕਿ ਅਕਾਲੀ ਦਲ ਦੁਬਾਰਾ ਉੱਠ ਖੜਿਆ ਹੈ, ਲੋਕਾਂ 'ਚ ਭੱਲ ਬਣ ਗਈ ਹੈ, ਲੋਕ ਅਕਾਲੀ ਦਲ ਨੂੰ ਪਸੰਦ ਕਰਨ ਲੱਗ ਗਏ ਨੇ ਤੇ ਅਕਾਲੀ ਦਲ ਸਪਸ਼ਟ ਨਜ਼ਰ ਆਉਂਦਾ ਕਿ ਸਤਾਈ ਦੇ ਵਿੱਚ ਪੰਜਾਬ ਦੀ ਵਾਗਡੋਰ ਸੰਭਾਲ ਸਕਦਾ।
ਹਾਂਜੀ ਬਿਲਕੁਲ ਜੀ। ਹਾਂ ਬਿਲਕੁਲ।
ਸੋ ਇਸ ਚੀਜ਼ ਬਾਰੇ ਹੁਣ ਅਕਾਲੀ ਦਲ ਨੂੰ ਬਹੁਤ ਸਤਰਕ, ਜਿੱਥੇ ਲੋੜ ਆ ਉੱਥੇ ਹਮਲਾਵਰ ਵੀ, ਜਿੱਥੇ ਸਪਸ਼ਟਤਾ ਦੀ ਲੋੜ ਆ ਉੱਥੇ ਸਪਸ਼ਟ ਗੱਲਾਂ ਕਰਨੀਆਂ ਪੈਣਗੀਆਂ, ਨਹੀਂ ਤੇ ਮੇਰਾ ਆਪਣਾ ਖਦਸ਼ਾ ਹੀ ਨਹੀਂ, ਪੱਕਾ ਵਿਸ਼ਵਾਸ ਹੈ ਕਿ ਇਹੋ ਜਿਹੀਆਂ ਜੋ ਪਹਿਲਾਂ ਸਾਜ਼ਿਸ਼ਾਂ ਰਚੀਆਂ ਗਈਆਂ ਨੇ, ਉਹ ਦੁਬਾਰਾ ਬਹੁਤ ਵੱਡੇ ਪੱਧਰ ਤੇ ਰਚੀਆਂ ਜਾ ਸਕਦੀਆਂ ਨੇ।
ਹਾਂਜੀ ਬਿਲਕੁਲ।
ਹਾਂਜੀ, ਇਹਦੇ ਬਾਰੇ ਜਾਗਰੂਕ ਹੋਣ ਦੀ ਜ਼ਰੂਰ ਲੋੜ ਹੈ।
ਬਾਕੀ ਜੋ ਤਰਨਤਾਰਨ ਸਾਹਿਬ ਦੀ, ਹਾਂਜੀ।
ਬਾਕੀ ਇਹ ਹੈ ਕਿ ਮੁੜ ਉਹੀ ਗੱਲ ਹੈ ਕਿ ਜੀ ਹਾਂ, ਮੈਂ ਗੱਲ ਪੂਰੀ ਕਰ ਦਿਆਂ। ਮੈਂ ਮੁੜ ਉਹੀ ਗੱਲ ਹੈ ਕਿ ਸਮਾਂ ਬਦਲ ਰਿਹਾ ਹੈ, ਬਸ ਉਸ ਬਦਲਦੇ ਸਮੇਂ ਨੂੰ, ਬਦਲਦੀਆਂ ਸਥਿਤੀਆਂ ਨੂੰ ਤੇ ਲੋਕਾਂ ਦੇ ਦੁਬਾਰਾ ਜਿਹੜਾ ਹੈਗਾ ਜਿਹੜੀ ਤਾਂਘ ਹੈ ਕਿ ਅਕਾਲੀ ਦਲ ਆਵੇ ਤੇ ਪੰਜਾਬ ਸੁੱਖੀ ਸਾਂਦੀ ਵਸਣ ਲੱਗੇ ਤੇ ਤਰੱਕੀ ਦੇ ਰਸਤੇ ਤੇ ਤੁਰੇ, ਉਹਦੀ ਜਿਹੜੀ ਉਮੰਗ ਹੈ ਨਾ ਲੋਕਾਂ ਦੀ, ਬਸ ਉਹਨੂੰ ਸੰਭਾਲਣ ਤੇ ਉਹਦੇ ਪੂਰੇ ਉਤਰਨ ਦੀ ਲੋੜ ਹੈ ਹੁਣ, ਜ਼ਰੂਰੀ ਹੈ।
ਹਾਂਜੀ ਹਾਂਜੀ ਬਿਲਕੁਲ। ਹਾਂਜੀ ਬਿਲਕੁਲ।
ਹਾਂਜੀ।
ਸੋ ਤਰਨਤਾਰਨ ਸਾਹਿਬ ਦੀ ਜਿਹੜੀ ਜਿਮਨੀ ਚੋਣ ਦਾ ਜਿਹੜਾ ਪ੍ਰਤੱਖ ਨਤੀਜਾ ਆ, ਉਹ ਸਿਰਫ ਤੇ ਸਿਰਫ ਪੰਥ ਨੂੰ ਇਕੱਠਾ ਹੋਣ ਦਾ ਸੁਨੇਹਾ ਦਿੱਤਾ ਉਸਨੇ।
ਹਾਂਜੀ।
ਤੇ ਹਰੇਕ ਪੰਥ ਦਰਦੀ ਦਾ ਫਰਜ਼ ਬਣਦਾ ਆ ਵੀ ਹਰ ਥਾਂ ਹਰ ਹੀਲਾ ਵਰਤ ਕੇ ਪੰਥ ਦੀ ਏਕਤਾ, ਇਕਜੁੱਟਤਾ ਵਾਸਤੇ ਕੰਮ ਕਰੇ ਤੇ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਦੀ ਛਤਰ ਛਾਇਆ ਹੇਠ ਇਕੱਠੇ ਹੋ ਕੇ ਸਾਰਾ ਪੰਥ ਇੱਕ ਥਾਂ ਤੇ ਇਕੱਠੇ ਹੋ ਕੇ ਜਿਹਨਾਂ ਦੋਖੀ ਤਾਕਤਾਂ ਨੂੰ ਭਾਂਜ ਦਿੱਤੀ ਜਾਵੇ ਜੀ।
ਹਾਂਜੀ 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 ਜ਼ਰੂਰੀ ਹੈ ਜੀ, ਜ਼ਰੂਰੀ ਹੈ। ਨਹੀਂ ਤਾਂ ਇਹ ਦਸਾਂ ਸਾਲਾਂ ਦੇ ਵਿੱਚ ਪੰਜਾਹ ਸਾਲ ਪਿੱਛੇ ਚਲਾ ਗਿਆ ਹੈ ਪੰਜਾਬ।
ਪੰਜਾਬ ਬਿਲਕੁਲ ਜੀ।
ਕਿੰਨਾ ਕਰਜ਼ਾ ਵੱਧ ਗਿਆ, ਕਿੰਨੀਆਂ ਜਿਹੜੀ ਹੈਗੀ ਬੇਰੁਜ਼ਗਾਰੀ, ਨਸ਼ਾ ਕਿੰਨਾ ਵੱਧ ਗਿਆ ਹੈ, ਔਰ ਉਸ ਦੇ ਨਾਲ ਨਾਲ ਜਿਹੜਾ ਹੈਗਾ ਲੋਕਾਂ ਨੂੰ ਅੱਗੇ ਜਿਹੜਾ ਭਵਿੱਖ ਬਿਲਕੁਲ ਹੀ ਹਨੇਰਾ ਨਜ਼ਰ ਆਉਣ ਲੱਗ ਗਿਆ ਹੈ ਜੀ, ਕਿਉਂਕਿ ਉਹਦਾ ਸਬੂਤ ਜਿਹੜਾ ਮਾਰ ਧਾੜ, ਫਿਰੌਤੀਆਂ, ਥਾਂ ਥਾਂ ਦੇ ਉੱਤੇ ਜਿਹੜੇ ਹੈਗਾ ਕਾਨੂੰਨ ਦੀ ਉਲੰਘਣਾ ਹੋ ਰਹੀ ਹੈ, ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨਿਰਾਸ਼ਾ ਚੋਂ ਉਪਜਦੀਆਂ ਨੇ, ਆਸ਼ਾ ਚੋਂ ਨਹੀਂ ਉਪਜਦੀਆਂ ਹੈਗੀਆਂ।
ਜੀ ਹਾਂਜੀ ਬਿਲਕੁਲ।
ਕੋਈ ਜਨਮਜਾਤ ਬੰਦਾ ਕੋਈ ਕ੍ਰਿਮੀਨਲ ਨਹੀਂ ਹੁੰਦਾ ਹੈਗਾ, ਮੁਜਰਮ ਨਹੀਂ ਹੁੰਦਾ। ਜਦੋਂ ਹਾਲਾਤ ਇਹੋ ਜਿਹੇ ਬਣਦੇ ਨੇ ਕਿ ਬੰਦਾ ਹਨੇਰਾ ਹੁੰਦਾ ਨਾ, ਤੇ ਹਨੇਰੇ ਦੇ ਵਿੱਚੋਂ ਨਿਕਲਣ ਵਾਸਤੇ ਜਿਵੇਂ ਬੰਦਾ ਟੱਕਰਾਂ ਮਾਰਦਾ, ਉਹਨਾਂ ਚੀਜ਼ਾਂ ਤੇ ਇਹ ਚੀਜ਼ਾਂ ਉਪਜਦੀਆਂ ਨੇ ਜੀ।
ਪਟਾਉਂਦਾ ਜੀ। ਧੰਨਵਾਦ, ਮਿਹਰਬਾਨੀ। ਫਿਰ ਆਪਾਂ ਦੁਬਾਰਾ ਫਿਰ ਅਗਲਾ ਲੜੀ ਅੱਗੇ ਚਾਲੂ ਕਰਾਂਗੇ ਉਹਦੇ ਤੇ ਆਪਾਂ ਚੱਲਦੇ ਹਾਂ।
ਹਾਂਜੀ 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 ਧੰਨਵਾਦ ਤੁਹਾਡਾ ਵੀ ਜੀ, ਔਰ ਧੰਨਵਾਦ ਇੱਕ ਵਾਰ ਫੇਰ ਸਾਰੇ ਪੰਜਾਬ ਦਾ ਤੇ ਤਰਨਤਾਰਨ ਦੇ ਲੋਕਾਂ ਦਾ।
ਓਕੇ ਓਕੇ ਜੀ,
ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਤੇ ਸੁਮੱਤ ਬਖਸ਼ੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।